ਆਹ ਵੀਡੀਓ ਦੇਖ ਕੇ ਨਾ ਸੱਚੀ ਮਨ ਖੁਸ਼ ਹੋ ਗਿਆ। ਪੰਜਾਬੀ ਤਾਂ ਫਿਰ ਪੰਜਾਬੀ ਹੁੰਦੇ ਆ, ਤੇ ਜਦੋਂ ਕਿਤੇ ਢੋਲ ਵੱਜਦਾ ਨਾ ਜਾਂ ਫਿਰ ਕੋਈ ਪੰਜਾਬੀ ਗਾਣਾ ਲੱਗਦਾ ਤੇ ਇਹਨਾਂ ਨੂੰ ਵੱਖਰਾ ਹੀ ਤਾਲ ਜਿਹਾ ਚੜਨ ਲੱਗ ਪੈਂਦਾ, ਫਿਰ ਇਦਾਂ ਦਿਲ ਕਰਦਾ ਵੀ ਚਲੋ ਭੰਗੜਾ ਪਾਉਂਦੇ ਆ। ਆ ਜਸ ਬਾਜਵਾ ਨਾ ਕਿਤੇ ਵਿਆਹ ਤੇ ਆਇਆ ਹੋਇਆ ਸੀ ਤੇ ਵਿਆਹ ਵਿੱਚ ਨਾ ਬਹੁਤ ਵਧੀਆ ਰੰਗੋ ਰੰਗ ਮਾਹੌਲ ਬਣਾਇਆ ਹੋਇਆ ਸੀ। ਤਾਂ ਉੱਥੇ ਨਾ ਛੋਟਾ ਜਿਹਾ ਬੱਚਾ ਸਟੇਜ ਤੇ ਜਾਂਦਾ ਤੇ ਸਟੇਜ ਤੇ ਜਾ ਕੇ ਨਾ ਦੇਖੋ ਪਤੰਦਰ ਕਿਵੇਂ ਸਿਆਣਿਆਂ ਵਾਂਗਾ ਨੱਚਦਾ ਪਿਆ ਤੇ ਨਾਲੇ ਪੈਸੇ ਵੀ ਸੁੱਟਦਾ ਪਿਆ ਵਾ। ਧਿਆਨ ਨਾਲ ਦੇਖੋ ਵੀ ਇਵੇਂ ਲੱਗਦਾ ਕੋਈ ਸਿਆਣਾ ਨੱਚਦਾ ਪਿਆ ਵਾ। ਸੱਚੀ ਦੇਖ ਕੇ ਨਾ ਰੂਹ ਖੁਸ਼ ਹੋ ਜਾਂਦੀ ਆ।
ਜੱਟਾਂ ਦਾ ਪੁੱਤ ਛੈਲ ਛਬੀਲਾ, ਗੱਭਰੂ ਜੱਟਾਂ ਦਾ ਪੁੱਤ ਛੈਲ ਛਬੀਲਾ, ਕੋਲੋਂ ਦੀ ਲੰਘ ਗਿਆ ਚੁੱਪ ਕਰਕੇ, ਨੀ ਉਹ ਲੈ ਗਿਆ ਕਾਲਜਾ ਭਰ ਕੇ, ਨੀ ਉਹ ਲੈ ਗਿਆ ਕਾਲਜਾ ਭਰ ਕੇ, ਨੀ ਉਹ ਲੈ ਗਿਆ ਕਾਲਜਾ ਭਰ ਕੇ।
ਹਾਂਜੀ, ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਇਸ ਪਿਆਰੀ ਜੀ ਵੀਡੀਓ ਨੂੰ ਇੱਕ ਲਾਈਕ ਤੇ ਸ਼ੇਅਰ ਜਰੂਰ ਕਰਿਓ। ਰੱਬ ਰਾਖਾ।